ਅੰਮ੍ਰਿਤਸਰ ਚ ਬਾਰਿਸ਼ ਹੋਣ ਨਾਲ ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਦੇਖੋ ਅੰਮ੍ਰਿਤਸਰ ਦੀਆਂ ਤਸਵੀਰਾਂ।
ਅਜੇ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਜਦੋਂ ਬਾਰਿਸ਼ ਹੋਈ ਹੈ ਤੇ?
ਬਾਰਿਸ਼ ਹੋਣ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ ਬਹੁਤ ਜ਼ਿਆਦਾ। ਇਹ ਇੰਨਾ ਬੁਰੇ ਹਾਲਾਤ ਹੋ ਗਏ ਗਰਮੀ ਦਾ, ਕੋਈ ਕੀ ਦੱਸੀਏ ਜੀ, ਕਿ ਵੀ ਜਿਸ ਹਿਸਾਬ ਤੇ ਅੱਜ ਹੁਣੇ ਇਸ ਤੋਂ ਘੰਟਾ ਪਹਿਲੇ ਲੋਕਾਂ ਨੇ ਨਾ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਸੀ ਕਿ ਵਿਚਾਰੇ ਪਾਣੀ ਤੱਕ ਤਰਸਣ ਲੱਗ ਪਏ, ਪਾਣੀ ਤੱਕ ਮਿਲਣ ਨਹੀਂ ਮਿਲਣ ਲੱਗ ਪਿਆ। ਇੰਨੀ ਗਰਮੀ ਨਾਲ ਬੁਰੇ ਹਾਲ ਸੀ। ਵੀ ਰਕਸ਼ੇ ਵਾਲੇ ਵਿਚਾਰੇ ਕਿੱਥੇ ਹੈਗੇ ਖਲੋਂਦੇ, ਉਹਨਾਂ ਨੂੰ ਦਿਹਾੜੀ ਖਰਚਾ ਅੱਗੇ ਨਹੀਂ ਨਿਕਲਦੇ ਵੇ ਗਰਮੀਆਂ ਨਾਲ, ਤੇ ਪਰਮਾਤਮਾ ਨੇ ਵੀ ਇਸ ਟਾਈਮ ਇੰਨਾ ਗਰਮੀ ਪਾਉਣ ਦੇ ਕੋਈ ਹਿਸਾਬ ਨਹੀਂ। ਸ਼ੁਕਰ ਹੈ ਇਸ ਪਰਮਾਤਮਾ ਨੇ ਫਿਰ ਵੀ ਸੋਹਣੀ ਠੰਡੀ ਮਾੜੀ ਮੋਟੀ ਰਾਹਤ ਮਿਲੀ ਹੈ ਸਭ ਨੂੰ ਕਿ ਲੋਕੀ ਚਾਹ ਦੇ ਚੁਸਕੇ ਲੈਣ ਆ ਗਏ।
ਬਾਰਿਸ਼ ਨਾਲ ਬਾਅਦ ਠੰਡਾ ਹੋ ਗਿਆ ਮੌਸਮ?
ਹਾਂਜੀ, ਬਾਰਿਸ਼ ਨਾਲ ਬਹੁਤਾ ਨਹੀਂ ਠੰਡਾ ਹੋਇਆ, ਠੀਕ ਠਾਕ ਹੋਇਆ, ਬੰਦੇ ਨੂੰ ਰਾਹਤ ਮਿਲਣ ਲੱਗ ਪਈ।
ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜੀ, ਬੜੇ ਦਿਨਾਂ ਬਾਅਦ ਬਾਰਿਸ਼ ਹੋਈ?
ਹਾਂਜੀ, ਗੁਰਪ੍ਰੀਤ ਸਿੰਘ ਹੀਰਾ ਨਾਮ ਹੈ ਮੇਰਾ। ਅੰਮ੍ਰਿਤਸਰ 'ਚ ਅੱਜ ਪਹਿਲੀ ਬਾਰਿਸ਼ ਹੋਈ ਆ ਮੌਨਸੂਨ ਦੀ ਤੇ ਬਹੁਤ ਵਧੀਆ ਫੀਲ ਹੋਇਆ। ਲੋਕਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਕਿਉਂਕਿ ਗਰਮੀ ਬਹੁਤ ਹੋ ਗਈ ਜੀ।
ਪਹਿਲਾਂ ਕੀ ਹਾਲਾਤ ਸੀਗੇ ਤੇ ਹੁਣ ਕਿਸ
ਬਹੁਤ ਬੁਰੇ ਹਾਲਾਤ ਜੀ ਸੀਗੇ, ਕਿਉਂਕਿ 42 43 ਤੋਂ ਵਾਪਸ ਮੁੜਿਆ ਵਾ ਤਾਪਮਾਨ ਹੋ ਗਿਆ ਤੇ ਲੋਕਾਂ ਨੂੰ ਇਹਦੇ ਤੋਂ ਭਾਰੀ ਰਾਹਤ ਮਿਲੀ ਹੈ ਜੀ।
ਤੇ ਕਿਸ ਤਰ੍ਹਾਂ ਦਾ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ ਇੰਜੋਇਮੈਂਟ ਹੋ ਰਿਹਾ ਜੀ ਸਾਰਿਆਂ ਨੂੰ।